ਪਿਆਰੇ ਦੋਸਤੋ, ਰੰਗਲੇ Punjab ਦੇ ਵਾਸੀਓ, ਮੇਰੇ ਸੋਹਣੇ ਦੇਸ਼ ਦੀ ਸ਼ਾਨ ਨਾਲ ਮੱਤੇ ਨੌਜਵਾਨੋ, ਮੁਟਿਆਰੋ, ਬਜ਼ੁਰਗੋ ਤੇ ਪਿਆਰੇ ਬੱਚਿਓ, ਬੜੇ ਦਿਨਾਂ ਬਾਅਦ ਅੱਜ ਫੇਰ ਤੁਹਾਡੇ ਰੂਬਰੂ ਹੋਇਆ। ਮੈਂ ਪ੍ਰੋਫੈਸਰ Hardarshan Singh sohal, ਚਿੱਤਰਕਾਰ ਅਤੇ ਲੇਖਕ। ਬੜਾ ਦਿਲ ਕਰਦਾ ਹੈ ਕਿ ਕਿਸੇ ਬਜ਼ੁਰਗ ਨਾਲ ਬਹਿ ਕੇ, ਉਹੀ ਦਾਦੀ ਦੇ ਗੋਡੇ ਨਾਲ ਬਹਿ ਕੇ, ਉਹੀ ਨਾਨੀ ਦੀ ਬੁੱਕਲ ਵਿੱਚ ਬਹਿ ਕੇ ਪੁਰਾਣੀਆਂ ਬਾਤਾਂ, ਕਹਾਣੀਆਂ, ਪੁਰਾਣੀਆਂ ਗੱਲਾਂ, Punjab ਦੀਆਂ, Punjab ਦੇ ਵਿਰਸੇ ਦੀਆਂ ਗੱਲਾਂ ਹੋਣ ਤੇ ਮੈਂ ਸਾਰੀ ਰਾਤ ਹੁੰਗਾਰਾ ਭਰਦਾ ਰਹਾਂ। ਪਰ ਨਾ ਹੁਣ ਉਹ ਬਜ਼ੁਰਗ ਰਹੇ, ਨਾ ਦਾਦੀਆਂ ਰਹੀਆਂ ਤੇ ਨਾ ਨਾਨੀਆਂ ਰਹੀਆਂ। ਤਾਂ ਉਹ ਪੋਜੀਸ਼ਨ ਹੌਲੀ ਹੌਲੀ ਨਾਨਿਆਂ ਤੇ ਦਾਦਿਆਂ ਵਾਲੀ ਸਾਡੀ ਆਪਣੀ ਬਣਦੀ ਜਾ ਰਹੀ ਹੈ। ਤੇ ਉਹ ਗੱਲਾਂ ਕਹਾਣੀਆਂ ਕਰਦੇ ਕਰਦੇ, ਉਹ ਯਾਦਾਂ ਇਕੱਠੀਆਂ ਕਰਦੇ ਕਰਦੇ ਮਨ ਇਸ ਤਰ੍ਹਾਂ ਬਣ ਗਿਆ ਕਿ ਜਿਹੜਾ Punjab, ਜਿਹੜਾ ਮਾਲਵਾ ਹੈ, ਜਿਹੜਾ ਇੱਥੋਂ ਦਾ ਸੱਭਿਆਚਾਰ ਹੈ, ਉਹਦੇ ਜਿਹੜੇ ਜ਼ਰਰੇ ਜ਼ਰਰੇ ਨਾਲ, ਉਹਦੇ ਕਣ ਕਣ ਨਾਲ ਇਸ਼ਕ ਹੋ ਗਿਆ, ਮੁਹੱਬਤ ਹੋ ਗਈ। ਮੇਰੇ ਅੰਗ ਸੰਗ ਹੁਣ Punjab ਦਾ ਵਿਰਸਾ, Punjab ਦਾ ਸੱਭਿਆਚਾਰ ਖੇਡਦਾ ਹੈ, Punjab ਦਾ ਸੱਭਿਆਚਾਰ ਚੱਲਦਾ ਹੈ ਤੇ Punjab ਦਾ ਸੱਭਿਆਚਾਰ ਹੀ ਮੈਂ ਜਿਉਂਦਾ। ਤਾਂ ਇੱਥੇ ਇੱਕ ਸ਼ੇਰ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਕਿ ਪਹਿਲੇ ਇਸ਼ਕ ਨੇ ਮੁੰਦਰਾਂ ਪਾਈਆਂ, ਦੂਜਾ ਇਸ਼ਕ ਖੁਦਾਏ ਦਾ, ਤੀਜਾ ਇਸ਼ਕ ਮਾਂ ਜਾਇਆ ਜਿਸਨੇ, ਚੌਥਾ ਅੰਮਾ ਜਾਏ ਦਾ। ਪੰਜਵੇਂ ਇਸ਼ਕ ਦੀ ਗੱਲ ਕੀ ਦੱਸਾਂ, ਜੋ ਲਿਖਿਆ ਨਹੀਂ ਲਿਖਾਏ ਦਾ। ਧੰਨ ਮਾਲਵਾ, ਧੰਨ ਮਾਂ ਬੋਲੀ, ਜਿੱਥੇ ਹੱਡੀਆਂ ਇਸ਼ਕ ਰਚਾਏ ਦਾ, ਜਿੱਥੇ ਹੱਡੀਆਂ ਇਸ਼ਕ ਰਚਾਏ ਦਾ। ਇਹ ਮੇਰੇ ਮਾਲਵੇ ਦੀ ਧਰਤੀ ਜੋ ਸਤਲੁਜ ਤੋਂ ਸ਼ੁਰੂ ਹੋ ਕੇ ਸਰਸਵਤੀ ਦਰਿਆ ਤੱਕ ਜਾਂਦੀ ਹੈ, ਇੱਥੇ ਹਵਾ ਦੇ ਬੁੱਲਿਆਂ ਨਾਲ ਉੱਡਦਾ ਕੱਕਾ ਰੇਤਾ, ਟਿੱਬਿਆਂ ਤੇ ਮੌਲਦੇ ਛੋਲੀਏ ਦੇ ਬੂਟੇ, ਤੇ ਕੱਕੀ ਕੱਕੀ ਰੇਤ ਤੇ ਪੈੜਾਂ ਕਰਦੇ ਊਠ ਬੋਤੇ, ਚੁੰਘੀਆਂ ਭਰਦੇ ਹਰਨੋਟੇ, ਲੁੰਗ ਚਰਦੀਆਂ ਬੱਕਰੀਆਂ ਤੇ ਸਾਉਣ ਦੇ ਮਹੀਨੇ ਨਿੱਕੀਆਂ ਨਿੱਕੀਆਂ ਕਣੀਆਂ ਪੈ ਕੇ ਇਸ ਧਰਤੀ ਦੇ ਵਿੱਚੋਂ ਆਉਂਦੀ ਮਹਿਕ, ਜਿਸ ਬੰਦੇ ਨੇ ਮਾਣੀ ਹੋਵੇ, ਜਿਸ ਬੰਦੇ ਨੇ ਸਵਾਤਾਂ ਦੇ ਵਿੱਚ ਬਹਿ ਕੇ, ਪੈ ਕੇ ਦਾਦੇ ਦਾਦੀ ਤੋਂ ਕਹਾਣੀਆਂ ਸੁਣੀਆਂ ਹੋਣ, ਜਿਸ ਬੰਦੇ ਨੇ ਖਾਲ ਦੇ ਬੰਨੇ ਬੰਨੇ ਤੁਰਦੇ ਨੇ, ਖੇਤਾਂ ਦੇ ਵਿੱਚ ਕਲੀਆਂ ਗਾਉਂਦੇ ਜੱਟ ਦੇਖੇ ਹੋਣ, ਜਿਸ ਬੰਦੇ ਨੇ ਕੜਕਾਲਾ ਲੱਕੜ ਤੇ ਗੁੱਲੀ ਡੰਡਾ ਖੇਡਦੇ ਬੱਚਿਆਂ ਨਾਲ ਕੜਕਾਲੀ ਡੰਡਾ ਖੇਡਿਆ ਹੋਵੇ, ਛੱਪੜਾਂ ਦੇ ਉੱਤੇ ਮੱਝਾਂ ਨਾਲ ਤਾਰੀ ਲਾਈ ਹੋਵੇ, ਭਲਾ ਤੁਸੀਂ ਦੱਸੋ, ਉਸ ਨੂੰ ਇਸ ਧਰਤੀ ਨਾਲ, ਇਸ ਮੋਹ ਭਿੱਜੀ ਧਰਤੀ ਨਾਲ ਇਸ਼ਕ ਕਿਵੇਂ ਨਾ ਹੋਵੇ? ਤਾਂ ਉਹੀ ਇਸ਼ਕ, ਉਹੀ ਜਨੂੰਨ, ਉਹੀ ਪਿਆਰ ਮੁਹੱਬਤ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੋਸਤੋ, ਮੈਂ ਅੱਜ ਤੱਕ ਬਹੁਤ ਸਾਰਾ ਸਾਹਿਤ ਪੜ੍ਹਿਆ, ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਟਾਲਸਟਾਏ, ਪਲੈਟੋ ਜਾਂ ਹੋਰ ਦਾਰਸ਼ਨਿਕਾਂ ਦੇ ਵਿਚਾਰ ਸੁਣੇ, ਜਿਹੜੇ ਉਹਨਾਂ ਨੇ ਵਿਰਸੇ ਬਾਰੇ, ਸੱਭਿਆਚਾਰ ਬਾਰੇ ਦਿੱਤੇ। ਤੇ ਹਰੇਕ ਜਿਹੜੀ ਵੀ ਧਰਤੀ ਹੈ, ਜਿਹੜਾ ਵੀ ਖਿੱਤਾ ਹੈ, ਤੁਸੀਂ ਵੀ ਦੇਖਿਆ ਹੋਣਾ ਹੈ ਕਿ ਮੇਰਾ ਦਾਗਿਸਤਾਨ ਸਾਡੇ Punjab ਦੇ ਵਿੱਚ ਆਮ ਕਹੀ ਤੇ ਪੜ੍ਹੀ ਜਾਂਦੀ ਹੈ ਕਿ ਜੇ ਤੁਸੀਂ ਉਹ ਕਿਤਾਬ ਪੜ੍ਹੋ। ਤਾਂ ਮੈਂ ਕਈ ਵਾਰੀ ਇਹ ਸੋਚਦਾ ਹੁੰਨਾ ਕਿ ਸਾਡੇ ਲੋਕ ਬੜੀ ਸ਼ਿੱਦਤ ਨਾਲ ਦੂਸਰੇ ਦੇਸ਼ਾਂ ਦਾ ਸਾਹਿਤ ਪੜ੍ਹਦੇ ਹੈ, ਉੱਥੋਂ ਦੇ ਸੱਭਿਆਚਾਰ ਤੇ ਗਰਵ ਕਰਦੇ ਹੈ, ਮਾਣ ਮਹਿਸੂਸ ਕਰਦੇ ਹੈ, ਪਰ ਆਪਣੇ ਸੱਭਿਆਚਾਰ ਦੀ ਗੱਲ ਕਰਨ ਲੱਗੇ, ਆਪਣੇ ਸੱਭਿਆਚਾਰ ਦੀ ਬਾਤ ਪਾਉਣ ਲੱਗੇ, ਉਨੀ ਹੱਲਾਸ਼ੇਰੀ ਨਹੀਂ ਦਿਖਾਉਂਦੇ। ਤਾਂ ਜਦੋਂ ਮੈਂ ਮੇਰਾ ਦਾਗਿਸਤਾਨ ਪੜ੍ਹੀ ਤਾਂ ਮੈਂ ਪੜ੍ਹ ਕੇ ਦੇਖਿਆ ਕਿ ਸੋਚਿਆ, ਵਿਚਾਰ ਕੀਤਾ ਕਿ ਸਾਡੇ ਮਾਲਵੇ ਦੀ, ਸਾਡੇ Punjab ਦਾ ਸੱਭਿਆਚਾਰ ਇਸ ਤੋਂ ਕਿਤੇ ਅਮੀਰ ਹੈ। ਸਾਡੇ Punjab ਦਾ ਸੱਭਿਆਚਾਰ ਇਸ ਤੋਂ ਕਿਤੇ ਵੱਧ ਜਿਉਂਦਾ ਹੈ। ਸਾਡੇ Punjab ਦੇ ਸੱਭਿਆਚਾਰ ਦੇ ਵਿੱਚ ਜਿੱਥੇ ਦੁੱਲਿਆਂ ਭੱਟੀਆਂ ਦੀਆਂ, ਜਿੱਥੇ ਸੁੱਚੇ ਸੂਰਮਿਆਂ ਦੀਆਂ, ਜਿੱਥੇ ਮਿਰਜ਼ੇ ਸਾਹਿਬਾਂ ਦੀਆਂ, ਹੀਰ ਰਾਂਝੇ ਦੀਆਂ ਗੱਲਾਂ ਹੁੰਦੀਆਂ, ਮਹਾਰਾਜਾ ਰਣਜੀਤ ਸਿੰਘ ਦੀ ਬਾਤ ਪੈਂਦੀ ਹੈ, ਭਗਤ ਸਿੰਘ ਨੂੰ ਯਾਦ ਕੀਤਾ ਜਾਂਦਾ ਹੈ। ਮੈਂ ਕਹਿੰਦਾ ਉਸ ਸੱਭਿਆਚਾਰ ਦੇ ਸਾਹਮਣੇ ਦੁਨੀਆ ਭਰ ਦੇ ਸੱਭਿਆਚਾਰ ਮੈਨੂੰ ਬੌਣੇ ਲੱਗਦੇ।
ਤਾਂ ਜਿੱਥੇ ਮਾਤਾ ਭਾਗ ਕੌਰ, ਜਿੱਥੇ ਮਾਤਾ ਰਾਜ ਕੌਰ ਮਹਾਰਾਜਾ ਰਣਜੀਤ ਸਿੰਘ ਜਿਹੇ ਯੋਧਿਆਂ ਨੂੰ ਜਨਮ ਦਿੰਦੀ ਹੈ, ਉਹ ਧਰਤੀ ਦੂਸਰੀਆਂ ਧਰਤੀਆਂ ਨਾਲੋਂ ਘੱਟ ਜ਼ਰਖੇਜ਼ ਕਿਵੇਂ ਹੋ ਸਕਦੀ ਹੈ? ਤਾਂ ਇਸੇ ਤਹਿਤ ਆਓ ਮੈਂ ਅੱਜ ਤੁਹਾਨੂੰ ਲੈ ਚੱਲਦਾ ਮੇਰੀ ਮਾਲਵੇ ਦੀ ਧਰਤੀ ਤੇ, ਮੇਰੀ ਜਨਮ ਭੂਮੀ ਤੇ। ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਮਾਲਵਾ ਸਤਲੁਜ ਤੋਂ ਉਰਾਰਲੇ ਪਾਸੇ, ਉਰਲੇ ਪਾਸੇ, ਜਿੱਥੋਂ ਛੋਟੀਆਂ ਛੋਟੀਆਂ ਟਿੱਬੀਆਂ ਸ਼ੁਰੂ ਹੁੰਦੀਆਂ, ਜਿੱਥੋਂ ਅਸੀਂ ਕਹਿ ਸਕਦੇ ਹਾਂ ਕਿ ਘੱਟ ਜ਼ਰਖੇਜ਼ ਜ਼ਮੀਨ ਸ਼ੁਰੂ ਹੁੰਦੀ, ਕਿ ਜਿੱਥੇ ਕਹਿ ਸਕਦੇ ਹਾਂ ਕਿ ਪਾਣੀ ਦੀ ਘਾਟ ਰਹੀ ਹੋਵੇ, ਉੱਥੋਂ ਸ਼ੁਰੂ ਹੋ ਕੇ ਘੱਗਰ ਦਰਿਆ, ਸਰਸਵਤੀ ਦਰਿਆ, ਜਾਂ ਜਿਸ ਨੂੰ ਅਸੀਂ ਨਾਲੀ ਕਹਿੰਦੇ ਹਾਂ, ਉੱਥੋਂ ਤੱਕ ਦਾ ਜਿਹੜਾ ਖਿੱਤਾ ਹੈ, ਇਸ ਨੂੰ ਜੇ ਮਾਲਵਾ ਕਹਿ ਲਈਏ ਤਾਂ ਕੋਈ ਅਤਿਕਥਨੀ ਨਹੀਂ ਹੋਵੇਗੀ। ਆਓ ਤੁਹਾਨੂੰ ਉੱਥੇ ਲੈ ਚੱਲਦਾ ਹਾਂ ਤੇ ਤੁਹਾਡੀ ਜਾਣ ਪਛਾਣ ਕਰਾਵਾਂਗਾ। ਉਹ ਦੂਰ ਚਿੱਟੀ ਪੱਗ ਬੰਨ੍ਹੀ ਉਸ ਬਾਬੇ ਦੀ, ਜਿਹੜਾ ਮੋਢੇ ਤੇ ਕਹੀ ਰੱਖ ਕੇ, ਹੱਥਾਂ ਦਾ ਛੱਜਾ ਅੱਖਾਂ ਤੇ ਬਣਾ ਕੇ ਦੂਰ ਆਉਂਦੀਆਂ ਬੱਦਲੀਆਂ ਨੂੰ ਤੱਕ ਰਿਹਾ ਹੈ ਕਿ ਦੇਖ ਰਿਹਾ ਕਿ ਇਹ ਬੱਦਲੀਆਂ ਮੇਰੀ ਧਰਤੀ ਦੇ ਉੱਤੇ ਮੀਂਹ ਪਾਉਣਗੀਆਂ ਤੇ ਫਿਰ ਮੇਰੇ ਖੇਤਾਂ ਦੇ ਵਿੱਚ ਕਣਕ, ਜੌਂ, ਛੋਲੇ ਲਹਿਲਹਾਉਣਗੇ। ਤੇ ਫੇਰ ਮੈਂ ਤੁਹਾਨੂੰ ਦਿਖਾਉਣਾ, ਉਹ ਕਿੱਲੇ ਤੋਂ ਰੱਸਾ ਚੱਕੀ ਜਾਂਦੀ ਤੇ ਨੇਤਰਾ ਪਾਉਣ ਵਾਸਤੇ ਰਿੜਕਣੇ ਨੂੰ ਕੂਚ ਰਹੀ ਉਹ ਬਜ਼ੁਰਗ ਬੇਬੇ, ਜਿਹੜੀ ਉਮਰ ਤਾਂ 17 ਸਾਲ ਦੀ ਹੈ, ਪਰ ਕਿਸੇ ਹੋਰ ਧਰਤੀ ਦੀ 30 ਜਾਂ 35 ਸਾਲ ਦੀ ਮੁਟਿਆਰ ਔਰਤ ਇਸ ਬੇਬੇ ਦਾ ਮੁਕਾਬਲਾ ਨਹੀਂ ਕਰ ਸਕਦੀ। ਇਹਦੇ ਚਿਹਰੇ ਦਾ ਨੂਰ, ਇਹਦੀਆਂ ਅੱਖਾਂ ਵਿਚਲੀ ਚਮਕ ਤੇ ਇਹਦੇ ਪੈਰਾਂ ਵਿਚਲੀ ਛੋਹ, ਇਹਦੇ ਹੱਥਾਂ ਵਿਚਲਾ ਛੋਹਲਾਪਣ ਇਹ ਦੱਸੇਗਾ ਕਿ ਇਹ ਮੇਰੇ ਮਾਲਵੇ ਦੀ ਬੇਬੇ ਹੈ, ਇਹ ਮੇਰੇ ਮਾਲਵੇ ਦੀ ਮਾਂ ਹੈ। ਤਾਂ ਇਸ ਤੋਂ ਬਾਅਦ ਮੈਂ ਤੁਹਾਨੂੰ ਲੈ ਚੱਲਾਂਗਾ ਤੜਕੇ ਮੂੰਹ ਹਨੇਰੇ ਮੇਰੇ ਨੌਜਵਾਨ ਕਿਸਾਨ ਵੱਲ। ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਕਿ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਇਸ ਚੈਨਲ توں ਜਾਂ ਇਸ ਮਾਧਿਅਮ توں ਸਾਂਝੀਆਂ ਕਰਾਂਗਾ, ਉਹ ਗੱਲਾਂ ਅੱਜ ਦੀਆਂ ਨਈਂ। ਉਹ ਗੱਲਾਂ ਅੱਜ ਤੋਂ 30-35 ਸਾਲ ਪਹਿਲਾਂ ਦੀਆਂ ਗੱਲਾਂ ਕਰਾਂਗਾ, ਜਦੋਂ ਇਸ ਖਿੱਤੇ ਦੇ ਪਿੰਡਾਂ ਤਾਂ ਕੀ, ਸ਼ਹਿਰਾਂ ਦੇ ਵੀ ਬਹੁਤੇ ਘਰ ਕੱਚੇ ਹੋਇਆ ਕਰਦੇ ਸੀ। ਜਦੋਂ ਇਸ ਖਿੱਤੇ ਦੇ ਪਿੰਡਾਂ ਤਾਂ ਕੀ, ਸ਼ਹਿਰਾਂ ਦੇ ਵਿੱਚ ਵੀ ਬਿਜਲੀ ਨਹੀਂ ਹੋਇਆ ਕਰਦੀ ਸੀ। ਜਦੋਂ ਇਸ ਖਿੱਤੇ ਦੇ ਲੋਕ ਹਜੇ ਖੱਦਰ ਪਾਉਂਦੇ ਸੀ। ਜਦੋਂ ਮੇਰੇ ਮਾਲਵੇ ਦੇ ਲੋਕ ਦੀਆਂ ਸੁਆਣੀਆਂ ਭੱਤਾ ਲੈ ਕੇ ਜਾਂਦੀਆਂ ਸੀ। ਜਦੋਂ ਮੇਰੇ ਮਾਲਵੇ ਦੇ 75% ਲੋਕ ਅਨਪੜ੍ਹ ਕਹਿ ਲਈਏ, ਭੋਲੇ ਕਹਿ ਲਈਏ, ਪਰ ਰੱਬ ਦਾ ਰੂਪ ਸਨ। ਤੜਕੇ ਮੂੰਹ ਹਨੇਰੇ ਕਿਸਾਨ ਨੇ ਹਲ ਵਾਹੁਣ ਵਾਸਤੇ ਆਪਣੇ ਬਲਦ ਖੋਲ੍ਹਣੇ, ਥਾਪੀ ਦੇਣੀ, "ਚਲੋ ਵੀ ਪੁੱਤਰੋ, ਚੱਲਦੇ ਆਂ।" ਤੇ ਥਾਪੀ ਦੇ ਕੇ ਹਰਨਾੜੀ ਕਰਨੀ, ਪੰਜਾਲੀ ਉਹਨਾਂ ਦੇ ਗਲਾਂ ਵਿੱਚ ਪਾਉਣੀ ਤੇ ਪੁੱਠਾ ਕਰਕੇ ਲੱਕੜ ਦਾ ਹਲ ਉਸ ਦੇ ਵਿੱਚ ਚੌਂ ਕੱਢ ਲੈਣੀ ਤੇ ਆਪਣੇ ਮੋਢੇ ਤੇ ਰੱਖ ਲੈਣੀ ਤੇ ਖੇਤਾਂ ਵੱਲ ਨੂੰ ਹੋ ਤੁਰਨਾ। ਹਨੇਰੇ ਹੀ ਘਰ ਦੀ ਸੁਆਣੀ ਨੇ ਕਹਿਣਾ, "ਮੱਖਣ ਦੇ ਬਾਪੂ, ਅੱਜ ਬੜਾ ਸੁਵਖਤੇ ਚੱਲਿਆ।" "ਸੁਵਖਤੇ ਕਿਵੇਂ ਨਾ ਜਾਵਾਂ, ਮੀਂਹ ਕਣੀ ਦਾ ਰੁੱਤ ਹੈ, ਮੈਂ ਕਹਿਨਾ ਚਾਰ ਸਿਆੜ ਨਿਕਲ ਜਾਣ ਤਾਂ ਖਾਣ ਜੋਗੇ ਦਾਣੇ ਹੋ ਜਾਣਗੇ।" ਤਾਂ ਐਸ ਉਮੀਦ ਵਿੱਚ ਆਪਣੇ ਖੇਤਾਂ ਵੱਲ ਨੂੰ ਬਲਦ ਹੱਕਦਾ ਹੋਇਆ ਕਹਿੰਦਾ, "ਚਲੋ ਓਏ ਪੁੱਤਰੋ, ਚੱਲੀਏ।" ਤਾਂ ਉਸ ਨੇ ਹਲ ਜੋੜ ਲੈਣਾ ਤੇ ਉੱਧਰ ਘਰ ਦੀ ਸੁਆਣੀ ਨੇ ਨਾਲੇ ਤਾਂ ਮੁਖ ਦੇ ਵਿੱਚੋਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਜਾਪ ਕਰਨਾ, ਨਾਲੇ ਘਰ ਦੇ ਛੋਟੇ ਛੋਟੇ ਕੰਮਾਂ ਤੋਂ ਹੁੰਦੀ ਹੋਈ ਰਿੜਕਣਾ ਕੂਚ ਕੇ ਦੁੱਧ ਵਧਾਉਣਾ ਤੇ ਮਧਾਣੀ ਉਸ ਵਿੱਚ ਪਾ ਲੈਣੀ। ਤੁਸੀਂ ਸੱਚ ਜਾਣਿਓ, 20-20, 25-25 ਕਿੱਲੋ ਦੁੱਧ ਉਸ ਨੇ ਘੰਟੇ ਦੇ ਵਿੱਚ ਰਿੜਕ ਲੈਣਾ। ਦੁੱਧ ਰਿੜਕ ਕੇ ਮੱਖਣੀ ਕੱਢ ਕੇ, ਕੁੱਜਾ ਮੱਖਣੀ ਦਾ ਭਰ ਕੇ ਤੇ ਹਾਲੀਆਂ ਪਾਲੀਆਂ ਵਾਸਤੇ ਲੱਸੀ ਰੱਖ ਕੇ ਉਹਨੇ ਢੱਕ ਦੇਣੀ ਤੇ ਆਪ ਘਰ ਦੇ ਹੋਰ ਕੰਮਾਂ ਵੱਲ ਹੋ ਲੈਣਾ। ਚੁੱਲ੍ਹਿਆਂ ਦੇ ਉੱਤੇ ਦਾਲ ਰਿੱਝਣੀ, ਸਬਜ਼ੀ ਧਰਨੀ ਤੇ ਆਪ ਪਸ਼ੂਆਂ ਨੂੰ ਅੰਦਰਲੇ ਦਰਵਾਜ਼ਿਆਂ ਦੇ ਵਿੱਚੋਂ ਕੱਢ ਕੇ ਬਾਹਰਲੇ ਕਿੱਲਿਆਂ ਤੇ ਕਰ ਦੇਣਾ ਤੇ ਗੋਹਾ ਕੂੜਾ ਕਰਨ ਦਾ ਆਰੰਭ ਕਰਨਾ। ਏਸੇ ਦੇ ਵਿੱਚ ਹੀ ਚੁੱਲ੍ਹੇ ਤੇ ਚਾਹ ਧਰ ਦੇਣੀ ਤੇ ਘਰ ਦੇ ਜੀਆਂ ਨੂੰ, ਬਜ਼ੁਰਗ ਸੱਸ ਸਹੁਰੇ ਨੂੰ, ਛੋਟੀ ਨਨਾਣ ਨੂੰ, ਦਿਓਰਾਂ ਨੂੰ, ਵੱਡੇ ਜੇਠ ਜਠਾਣੀਆਂ ਨੂੰ ਅਤੇ ਬੱਚਿਆਂ ਨੂੰ ਉਠਾ ਉਠਾ ਕੇ ਚਾਹ, ਲੱਸੀ, ਦੁੱਧ ਫੜਾਉਣਾ ਤੇ ਨਾਲ ਨਾਲ ਉਹਨਾਂ ਨੂੰ ਚਾਹ ਫੜਾ ਕੇ ਆਪ ਗੋਹੇ ਕੂੜੇ ਵੱਲ ਹੋ ਲੈਣਾ। ਤੁਸੀਂ ਹੈਰਾਨ ਹੋਵੋਗੇ ਕਿ 20-20, 25-25 ਕਿੱਲੋ ਦੇ ਟੋਕਰੇ ਗੋਹੇ ਦੇ, ਕੂੜੇ ਦੇ ਭਰ ਕੇ ਉਹਨੇ ਦੂਰ ਨਿਆਈਆਂ ਦੇ ਵਿੱਚ ਲੱਗੀਆਂ ਰੂੜੀਆਂ ਤੇ ਸਿੱਟਣ ਤੁਰ ਜਾਣਾ। ਇਸ ਤਰ੍ਹਾਂ ਘਰ ਦੇ ਵਿੱਚੋਂ ਸਵੇਰੇ ਸਵੇਰੇ ਘੱਟੋ ਘੱਟ 10-10, 15-15 ਟੋਕਰੇ ਉਸਨੇ ਆਪ ਰੂੜੀ ਤੇ ਸੁੱਟ ਕੇ ਆਉਣੇ, ਪਾਥੀਆਂ ਪੱਥ ਕੇ ਆਉਣੀਆਂ, ਪੁਰਾਣੀਆਂ ਪੱਥੀਆਂ ਨੂੰ ਸੁਕਾ ਕੇ ਆਉਣਾ, ਥੱਲ ਕੇ ਆਉਣਾ, ਚਿਣ ਕੇ ਆਉਣਾ। ਤੇ ਇਸ ਤੋਂ ਵਿਹਲੀ ਹੋ ਕੇ ਜਦੋਂ ਘਰ ਦੇ ਵਿਹੜੇ ਦੇ ਵਿੱਚ, ਨੌਹਰੇ ਦੇ ਵਿੱਚ ਉਸ ਨੇ ਬੌਕਰ ਕੱਢਣੀ ਤਾਂ ਇਸ ਤਰ੍ਹਾਂ ਲੱਗਣਾ ਜਿਵੇਂ ਕਿਸੇ ਧਾਰਮਿਕ ਥਾਂ ਦਾ, ਕਿਸੇ ਡੇਰੇ ਦਾ ਸੇਵਾਦਾਰ ਡੇਰੇ ਦੀ ਸੇਵਾ ਕਰ ਰਿਹਾ ਹੋਵੇ। ਇਸ ਤੋਂ ਵਿਹਲੇ ਹੋ ਕੇ ਉਹਨੇ ਫਟਾਫਟ ਉਹਨੂੰ ਸੂਰਜ ਦੀ ਟਿੱਕੀ ਦੇਖਣੀ ਤੇ ਸੋਚਣਾ ਕਿ ਘਰ ਦਾ ਜਿਹੜਾ ਹਾਲੀ ਹਲ ਜੋੜ ਕੇ ਗਿਆ, ਉਹਦੀ ਰੋਟੀ ਵੀ ਲੈ ਕੇ ਜਾਣੀ ਹੈ ਤੇ ਖੂਹ ਤੋਂ ਜਾਂ ਡੱਗੀ ਤੋਂ ਪਾਣੀ ਵੀ ਲਿਆਉਣਾ ਹੈ। ਉਹਨੇ ਛੋਹਲੇ ਕਦਮਾਂ ਨਾਲ ਘੜੇ ਧੋਣੇ, ਢਾਕ ਤੇ ਰੱਖਣੇ ਤੇ ਖੂਹ ਵੱਲ ਨੂੰ ਹੋ ਤੁਰਨਾ। ਨਾਲ ਦੀ ਗੁਆਂਢਣ ਨੂੰ ਆਵਾਜ਼ ਮਾਰਨੀ, "ਕੁਰੇ ਤੇਜੋ, ਆ ਜਾ, ਖੂਹ ਤੇ ਪਾਣੀ ਲੈ ਆਈਏ, ਦੋ ਤੌੜੇ ਪੀਣ ਜੋਗੇ।" ਤੇ ਉਹਨਾਂ ਨੇ ਖੂਹ ਤੇ ਚਲੀਆਂ ਜਾਣਾ। ਤੇ ਖੂਹ ਦੀ ਗੱਲ ਮੈਂ ਅੱਗੇ ਜਾ ਕੇ ਕਰਾਂਗਾ ਕਿ ਖੂਹਾਂ ਚੋਂ ਪਾਣੀ ਕਿਵੇਂ ਨਿਕਲਦਾ ਸੀ। ਇੱਥੇ ਆਪਾਂ ਇਸ ਗੱਲ ਨੂੰ ਛੋਹ ਕੇ ਤੁਰਾਂਗੇ ਕਿ Punjab ਦੇ ਵਿੱਚ ਹੁੰਦਾ ਕੀ ਸੀ। ਤਾਂ ਇੱਥੇ ਗੱਲ ਨੂੰ ਇੱਥੇ ਹੀ ਵਿਰਾਮ ਦਿੰਦਾ ਹੋਇਆ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਉਸ ਮਾਲਵੇ ਦੀ ਗੱਲ ਕਰਾਂਗੇ ਜਿੱਥੇ ਪਿੰਡ ਪਿੰਡ, ਜਿੱਥੇ ਸ਼ਹਿਰ ਸ਼ਹਿਰ, ਮੰਡੀ ਮੰਡੀ ਵਿੱਚ ਵਿਸਾਖੀ, ਦੀਵਾਲੀ, ਲੋਹੜੀ, ਜਰਗ, ਰੋਸ਼ਨੀ ਦੇ ਮੇਲੇ ਲੱਗਦੇ, ਜਿੱਥੇ ਤੂੜੀ ਤੰਦ ਸਾਂਭ ਕੇ ਕਿਸਾਨ ਮੇਲਿਆਂ ਨੂੰ ਤੁਰ ਪੈਂਦੇ, ਜਿੱਥੇ ਚੋਬਰ ਨਵੀਆਂ ਜਾਕਟਾਂ ਸਵਾ ਕੇ, ਤੁਰਲਿਆਂ ਵਾਲੀਆਂ ਪੱਗਾਂ ਬੰਨ੍ਹ ਕੇ, ਗੱਡੇ ਜੋੜ ਕੇ ਮੇਲਿਆਂ ਨੂੰ ਤੁਰੇ ਜਾਂਦੇ, ਜਿੱਥੇ ਬਲਦਾਂ ਦੀਆਂ ਜੋਗਾਂ, ਮੱਝਾਂ ਲਵੇਰੀਆਂ ਚਮਕਦੇ ਪਿੰਡਿਆਂ ਵਾਲੀਆਂ ਲੈ ਕੇ ਉਹਨਾਂ ਮੇਲਿਆਂ ਤੇ ਲੱਗਦੀ ਮੰਡੀ ਵੱਲ ਜਾ ਰਹੀਆਂ ਹੁੰਦੀਆਂ ਸੀ, ਜਿੱਥੇ ਉਹ ਆਜੜੀ ਆਪਣੀਆਂ ਬੱਕਰੀਆਂ ਅੱਜ ਮੇਲੇ ਤੇ ਵੇਚਣ ਚੱਲਿਆ, ਜਿੱਥੇ ਉਹ ਸਰਦਾਰ ਦੀ ਘੋੜੀ ਅੱਜ ਚੰਗੇ ਪੈਸੇ ਵਟਾਊਗੀ। ਤਾਂ ਉਸ ਮੇਲਿਆਂ ਦੀ ਗੱਲ ਕਰਦੇ ਕਰਦੇ ਆਪਾਂ ਉਸ ਧਰਮ ਧਰਤੀ ਦੀ ਗੱਲ ਵੀ ਕਰਾਂਗੇ, ਜਿੱਥੇ ਕਣ ਕਣ ਦੇ ਵਿੱਚ ਬਾਬੇ ਨਾਨਕ ਦੀ ਬਾਣੀ ਸਮਾਈ ਹੋਈ ਹੈ, ਜਿੱਥੇ ਕਣ ਕਣ ਦੇ ਵਿੱਚ ਬਾਬੇ ਫਰੀਦ ਦੇ ਸ਼ਲੋਕ ਗੂੰਜਦੇ ਨੇ, ਜਿੱਥੇ ਕਣ ਕਣ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਲਲਕਾਰ ਸੁਣਦੇ ਸੂਰਮੇ ਧਰਤੀ ਦੀ ਖਾਤਰ, ਆਪਣੇ ਦੇਸ਼ ਦੀ ਖਾਤਰ ਜਾਨਾਂ ਵਾਰਨ ਵਾਸਤੇ ਬਾਰਡਰ ਵੱਲ ਨੂੰ ਹੋ ਤੁਰਦੇ ਆ, ਜਿੱਥੋਂ ਦੀਆਂ ਮੁਟਿਆਰਾਂ, ਜਿੱਥੋਂ ਦੇ ਗੱਭਰੂ, ਜਿੱਥੋਂ ਦੀਆਂ ਮੁਟਿਆਰਾਂ, ਜਿੱਥੋਂ ਦੇ ਗੱਭਰੂਆਂ ਨੂੰ ਆਪਣੀ ਇਸ ਧਰਤੀ ਉੱਤੇ ਮਾਣ ਹੈ, ਜਿੱਥੋਂ ਦੇ ਉਹ ਦੂਰ ਖੜ੍ਹੇ ਸੰਤਰੇ ਕਿੰਨੂਆਂ ਦੇ ਬਾਗ ਪੂਰੀ ਦੁਨੀਆ ਨੂੰ ਕਿੰਨੂ ਵੰਡਦੇ ਆ, ਜਿੱਥੇ ਉਹ ਦੂਰ ਖੜ੍ਹੀਆਂ ਬੇਰੀਆਂ ਤੋਂ ਮੋਟੇ-ਮੋਟੇ ਸੇਬਾਂ ਵਰਗੇ ਬੇਰ ਸਾਰਾ ਦੇਸ਼ ਖਾਂਦਾ ਹੈ, ਜਿੱਥੋਂ ਦੇ ਲਹਿਲਹਾਉਂਦੇ ਛੋਲੀਆ ਸਾਰੇ ਦੇਸ਼ ਤਰਸਦਾ ਹੈ। ਤਾਂ ਆਪਾਂ ਇਸ ਮਾਲਵੇ ਦੀ, ਇਸ ਖਿੱਤੇ ਦੀ ਕੋਈ ਨਾ ਕੋਈ ਬਾਤ ਆਉਂਦੀਆਂ ਕਿਸ਼ਤਾਂ ਵਿੱਚ ਪਾਉਂਦੇ ਰਹਾਂਗੇ। ਧੰਨਵਾਦ।